ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੀ ਨੋਟੀਫਿਕੇਸ਼ਨ ਨੂੰ ਔਨ ਰੱਖਿਆ ਕਰੋ ਤਾਂ ਕਿ ਮੇਰੀ ਵੀਡੀਓ ਸਭ ਤੋਂ ਪਹਿਲਾਂ ਜੀ ਤੁਹਾਡੇ ਤੱਕ ਪਹੁੰਚ ਸਕੇ। ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਹੈਗਾ ਸੂਟ, ਫਸਟ ਸੂਟ ਆਪਣਾ। ਇਹ ਜੀ ਪਾਰਸਲ ਹਜੇ ਆਪਾਂ ਹੁਣੇ ਹੀ ਓਪਨ ਕੀਤਾ। ਇਹ ਹੈਗਾ ਜੀ ਮਸ਼ਲੀਨ ਦਾ ਸੂਟ, ਉਹ ਮਸ਼ਲੀਨ ਜਿਹੜੀ ਗਰਮੀਆਂ ਦੇ ਵਿੱਚ ਵੇਅਰ ਹੁੰਦੀ ਆ। ਵਿਦਆਊਟ ਲਾਈਨਿੰਗ ਸੂਟ ਬਣੂਗਾ ਤੇ ਮੈਚਿੰਗ ਸੂਟ ਹੋਊਗਾ ਜੀ। ਇਹ ਹੈਗਾ ਆਪਣੇ ਕੋਲ ਫਸਟ ਕਲਰ। ਦੇਖੋ ਜੀ, ਵਿਦਆਊਟ ਲਾਈਨਿੰਗ ਬਣੂਗਾ, ਬਹੁਤ ਹੀ ਸੌਫਟ ਹੁੰਦਾ ਇਹ, ਬਹੁਤ ਹੀ ਸੋਹਣਾ ਕੱਪੜਾ ਹੁੰਦਾ, ਮੈਚਿੰਗ ਸੂਟ ਨੇ। ਇਹ ਹੈਗਾ ਜੀ ਫਸਟ ਕਲਰ। ਇਹਦੇ ਵਿੱਚ ਆਪਾਂ ਹੁਣ ਤੁਹਾਨੂੰ ਕਲਰ ਸ਼ੋਅ ਕਰਾਉਣੇ ਆ ਤੇ ਜਿਹੜਾ ਇਹਨਾਂ ਦਾ ਪ੍ਰਾਈਸ ਰਹੂਗਾ ਉਹ ਹੋਊਗਾ 300 ਰੁਪਏ ਤੇ ਸ਼ਿਪਿੰਗ ਐਕਸਟਰਾ ਹੋਏਗੀ ਸਾਰੇ ਸੂਟਾਂ ਦੀ। ਹੁਣ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਣੇ ਆ, ਸਕਰੀਨਸ਼ਾਟ ਲੈਂਦੇ ਜਾਇਓ ਤੇ ਨਾਲ ਦੀ ਨਾਲ ਆਰਡਰ ਕਰਦੇ ਜਾਇਓ ਜੀ। ਆਹ ਹੈਗਾ ਜੀ ਇਸ ਦੇ ਵਿੱਚ ਸੈਕਿੰਡ ਕਲਰ। ਦੇਖੋ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ। ਗਰਮੀਆਂ ਨੂੰ ਦੇਖਦੇ ਹੋਏ ਗਰਮੀਆਂ 'ਚ ਇਸ ਤਰ੍ਹਾਂ ਕੱਪੜੇ ਜੀ ਬਹੁਤ ਸੋਹਣੇ ਲੱਗਦੇ ਆ। ਹਲਕੀ ਜਿਹੀ ਪ੍ਰਿੰਟਿੰਗ ਵਾਲੇ ਦੇਖੋ ਕਲਰ। ਆ ਹੈਗੇ ਜੀ ਇਹਦੇ ਨਾਲ ਮੈਚਿੰਗ ਬਾਟਮ। ਆ ਹੈਗਾ ਜੀ ਨੈਕਸਟ, ਤੇ ਮਹਿੰਦੀਆ ਜਿਹਾ ਕਲਰ ਆ ਗਿਆ ਜੀ। ਦੇਖੋ, ਇਹ ਹੈਗਾ ਸ਼ਰਟ ਤੇ ਇਹ ਹੈਗੇ ਨਾਲ ਬਾਟਮ। ਸਿਰਫ 300 ਰੁਪਏ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਰਿਹਾ। ਤੇ ਹੁਣ ਨੈਕਸਟ ਕਲਰ ਦਿਖਾਉਂਦੇ ਆ ਜੀ। Next colour Rama green. ਬਿਲਕੁਲ ਗਰਮੀਆਂ ਦੇ ਵਿੱਚ ਵੇਅਰ ਹੋਣ ਵਾਲਾ ਫੈਬਰਿਕ ਹੈ ਜੀ। ਇਹ ਵਾਲਾ ਫੈਬਰਿਕ ਆਪਣਾ ਹੁਣ ਤੋਂ ਲੈ ਕੇ ਜੀ ਘੱਟੋ ਘੱਟ ਅੱਗੇ ਸਤੰਬਰ ਤੱਕ ਚੱਲੇਗਾ। ਤੇ ਹੁਣ ਇਹਦੇ ਵਿੱਚ ਇੱਕ ਆਪਣੇ ਕੋਲ ਨੈਕਸਟ ਡਿਜ਼ਾਈਨ ਆ, ਉਹ ਵੀ ਸ਼ੋਅ ਕਰਦੇ ਆਪਾਂ ਤੁਹਾਨੂੰ। ਤੇ ਜਿਹੜਾ ਨੈਕਸਟ ਡਿਜ਼ਾਈਨ ਆ ਜੀ, ਉਹ ਦੇਖੋ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ ਵੀ। ਇਸ ਤਰ੍ਹਾਂ ਮੈਚਿੰਗ ਬਾਟਮ ਹੋਏਗੀ ਇਹਦੇ ਨਾਲ। ਇਹਦਾ ਪ੍ਰਾਈਸ ਵੀ ਸੇਮ 300 ਰੁਪਏ, ਸ਼ਿਪਿੰਗ ਐਕਸਟਰਾ। ਤੇ ਆ ਹੈਗਾ ਜੀ ਨੈਕਸਟ ਕਲਰ। ਆ ਹੈਗਾ ਜੀ ਨੈਕਸਟ ਕਲਰ। ਬਹੁਤ ਪਿਆਰੀ ਪ੍ਰਿੰਟਿੰਗ ਆ ਸਾਰੇ ਸੂਟਾਂ ਦੀ।
ਅੱਜ ਹੀ ਆਰਡਰ ਕਰ ਲਿਓ ਜੀ, ਕਿਉਂਕਿ ਇਹ ਵਾਲਾ ਸਟੱਫ ਇੰਨੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲਣਾ। ਤੇ ਆ ਹੈਗਾ ਜੀ ਆਪਣਾ ਨੈਕਸਟ ਕਲਰ। ਜਦੋਂ ਵੀ ਵੀਡੀਓ ਅਪਲੋਡ ਹੋ ਗਈ ਜੀ, ਨਾਲ ਦੀ ਨਾਲ ਬੁਕਿੰਗ ਸ਼ੁਰੂ ਹੈ। ਸ਼ਿਪਿੰਗ ਐਕਸਟਰਾ 60 ਰੁਪਏ। 60 ਰੁਪਏ 'ਚ ਚਾਹੇ ਤੁਸੀਂ ਇੱਕ ਸੂਟ ਆਰਡਰ ਕਰੋ ਜੀ, ਚਾਹੇ ਦੋ। ਜੇ 1 ਕਿਲੋ ਤੋਂ weight ਜ਼ਿਆਦਾ ਹੁੰਦਾ ਤਾਂ ਸ਼ਿਪਿੰਗ ਜੀ ਐਕਸਟਰਾ ਲੱਗਦੀ ਹੈ। ਹੁਣ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈਂਦੇ ਜਾਓ ਜੀ ਤੇ ਆਰਡਰ ਕਰਦੇ ਜਾਓ। ਵਿਦਆਊਟ ਦੁਪੱਟਾ ਸਾਰੇ ਸੂਟ ਰਹਿਣਗੇ। ਤੇ ਸਪੈਸ਼ਲੀ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਤੇ ਕਮੈਂਟ ਕਰਦੇ ਨੇ। Thank you Randhir Kaur ma'am, ਤੁਹਾਡੇ ਜਿਹੜੇ ਕਮੈਂਟ ਨੇ ਸਾਡੇ ਤੱਕ ਪਹੁੰਚਦੇ ਨੇ, ਅਸੀਂ ਪੜ੍ਹਦੇ ਵੀ ਹਾਂ। ਤੇ ਜਿਸ ਤਰ੍ਹਾਂ ਤੁਸੀਂ ਸੂਟ ਮੰਗਵਾ ਕੇ ਖੁਸ਼ ਹੁੰਦੇ ਹੋ, ਸਾਨੂੰ ਵੀ ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਕਮੈਂਟ ਕਰਦੇ ਹੋ। Thank you. ਤੇ ਸਾਰੇ ਕਸਟਮਰ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਨੇ ਕਿ ਸਾਡੇ ਕੋਲ ਸੂਟ ਪਹੁੰਚ ਗਏ ਤੇ ਫੈਬਰਿਕ ਉਹਨਾਂ ਨੂੰ ਅਕੋਰਡਿੰਗ ਰੇਟ ਬਹੁਤ ਵਧੀਆ ਲੱਗਿਆ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ।